ਘਰ ਦੇ ਵਿੱਚ ਬੰਨ ਲਿਆ ਸਾਰਾ ਟੱਬਰ, ਨੂੰਹ ਨੂੰ ਲੈ ਗਏ ਦੂਜੇ ਕਮਰੇ ਦੇ ਵਿੱਚ, ਤੋੜੀਆਂ ਹੱਡੀਆਂ, ਨਾਲੇ ਕੀਤੀ ਵੱਡੀ ਲੁੱਟ, ਲੁਟੇਰੇ ਕਰ ਗਏ ਗੰਦੀ ਕਰਤੂਤ। ਤੁਸੀਂ ਵੀ ਦੇਖੋ ਵੱਡੀ ਖਬਰ ਤੇ ਇਸ ਵੀਡੀਓ ਨੂੰ ਵੀ ਦੱਬ ਕੇ ਸ਼ੇਅਰ ਕਰ ਦਿਓ, ਜੋ ਕਿ ਟਾਂਡਾ ਦੇ ਪਿੰਡ ਪਰੋਜ ਤੋਂ ਸਾਹਮਣੇ ਆਈ ਹੈ, ਜਿੱਥੇ 6 ਹਥਿਆਰਬੰਦ ਬੰਦੇ ਅੱਧੀ ਰਾਤ ਨੂੰ ਇੱਕ ਘਰ ਦੇ ਵਿੱਚ ਵੜਦੇ ਨੇ ਤਾਂ ਘਰ ਦੇ ਵਿੱਚ ਵੱਡੀ ਲੁੱਟ ਕਰਦੇ ਨੇ ਤੇ ਨਾਲ-ਨਾਲ ਘਰ ਦੀਆਂ ਔਰਤਾਂ ਦੇ ਨਾਲ ਵੀ ਜੋ ਗਲਤ ਹਰਕਤ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਇਸ ਪਰਿਵਾਰ ਤੋਂ ਹੀ ਸੁਣੋ ਇਹ ਖਬਰ ਤੇ ਇਸ ਵੀਡੀਓ ਨੂੰ ਖਾਸ ਕਰਕੇ ਸ਼ੇਅਰ ਕਰੋ ਤਾਂ ਜੋ ਬਾਕੀ ਲੋਕ ਵੀ ਸਾਵਧਾਨ ਹੋ ਜਾਣ। ਜੇਕਰ ਤੁਸੀਂ ਵੀ ਆਪਣੇ ਘਰ ਦੇ ਵਿੱਚ ਰਾਤ ਨੂੰ ਸੁੱਤੇ ਪਏ ਹੁੰਦੇ ਹੋ ਤਾਂ ਅਜਿਹੇ ਲੁਟੇਰਿਆਂ ਤੋਂ ਸਾਵਧਾਨ ਜ਼ਰੂਰ ਹੋ ਜਾਇਓ। ਸੋ ਪਰਿਵਾਰ ਤੋਂ ਹੀ ਸੁਣੋ ਲੁੱਟ ਦੇ ਨਾਲ-ਨਾਲ ਇਹਨਾਂ ਲੁਟੇਰਿਆਂ ਵੱਲੋਂ ਪਰਿਵਾਰ ਦੇ ਨਾਲ ਹੋਰ ਕੀ ਕੀਤਾ ਗਿਆ ਹੈ।
ਇਹ ਮੇਰੀਆਂ ਵਾਲੀਆਂ ਲੈ ਗਏ ਨੇ ਤੇ ਤੀਲੀ ਲੈ ਗਏ ਨੇ ਤੇ ਛੇ ਬੰਦੇ ਹਨ ਤੇ ਬਸ।
ਤੇ ਉਹ ਜਿਹੜੀ ਉਹ ਬੰਦੇ ਸੀਗੇ, ਉਹਨਾਂ ਨੇ ਮੂੰਹ ਬੰਨੇ ਸੀਗੇ?
ਹਾਂ, ਮੂੰਹ ਬੰਨੇ ਹਨ, ਅੱਖਾਂ ਹੀ
ਮਾਰ ਕਟਾਈ ਵੀ ਕਰਕੇ ਗਏ ਆ?
ਹਾਂਜੀ।
ਕਿਹਦੇ ਨਾਲ ਮਾਰ ਕਟਾਈ ਕਰਕੇ ਗਏ?
ਇਹ ਮੇਰੀ ਨੂੰਹ ਨਾਲ ਮਾਰਿਆ ਸੀ, ਨੂੰਹ ਨੂੰ ਮਾਰਿਆ ਤੇ ਨਾਲੇ ਮੇਰੇ ਪੋਤਰੇ ਨੂੰ ਮਾਰਿਆ ਤੇ ਉਹਨੂੰ ਅੰਦਰ ਲੈ ਗਏ ਹਨ ਤੇ ਦੂਜਾ ਬੂਹਾ ਮਾਰ ਲਿਆ ਸੀ ਤੇ ਸਾਨੂੰ ਉਹ ਦੂਜੇ ਅੰਦਰ ਦੇ ਗਏ ਹਨ, ਅੰਕਲ ਨੂੰ ਵੀ ਤੇ ਸਾਨੂੰ ਸਾਰਿਆਂ ਨੂੰ ਅੰਦਰ ਦੇ ਗਏ ਹਨ ਤੇ ਇਹਨਾਂ ਨੂੰ ਦੋਵਾਂ ਮਾਂ ਪੁੱਤਰਾਂ ਨੂੰ ਲੈ।